ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 6 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਹੁਣ ਜਿਹੜਾ ਤੀਰਥ ਦਾ ਕਨਸੈਪਟ ਹੈ, ਇੱਕ ਤੇ ਕੁਝ ਸਥਾਨਾਂ ਤੇ ਜਾ ਕੇ ਦਰਸ਼ਨ ਕਰਨਾ, ਉਹਦੇ ਨਾਲ ਸਮਝਿਆ ਜਾਂਦਾ ਕਿ ਮੈਲ ਉਤਰ ਜਾਏਗੀ। ਦੂਸਰਾ ਸਭ ਤੋਂ ਵੱਡਾ ਕਿ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਕਿਉਂਕਿ ਤੀਰਥ ਬਹੁਤੇ ਬਣਾਏ ਗਏ ਨਦੀਆਂ ਤੇ ਸਰੋਵਰਾਂ ਦੇ ਕਿਨਾਰਿਆਂ ਤੇ, ਤੇ ਉਹ ਇਸ਼ਨਾਨ ਦੀ ਮਹੱਤਤਾ ਬਣਾਈ ਗਈ ਔਰ ਇਹ ਭਰਮ ਜਾਲ ਫੈਲਾਇਆ ਗਿਆ ਕਿ ਇਸ ਤੀਰਥ ਦੇ ਨਾਮ ਦੇ ਨਾਲ ਜਿਹੜਾ ਹੈ ਮੈਲ ਉਤਰ ਜਾਏਗੀ, ਪਾਪ ਧੋਤੇ ਜਾਣਗੇ, ਪਾਪਾਂ ਦੀ ਮੈਲ ਉਤਰ ਜਾਏਗੀ। ਅੱਜ ਅਸੀਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਮੈਲ ਨੂੰ ਲਾਹੁਣ ਲਈ ਅਸੀਂ ਤੀਰਥਾਂ ਤੇ ਨਹਾਉਣ ਜਾ ਰਹੇ ਹਾਂ, ਉਹ ਮੈਲ ਲੱਗੀ ਕਿੱਥੇ ਹੈ। ਇਹਦੇ ਵਾਸਤੇ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਵਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੈ, ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ। ਸਾਰਾ ਜ਼ੋਰ ਇਸੇ ਤੇ ਹੀ ਹੈ, ਵਸਤਰ ਪਖਾਲ ਪਖਾਲੇ ਕਾਇਆ। ਸਰੀਰ ਨੂੰ ਧੋਂਦਾ, ਕੱਪੜੇ ਧੋ ਕੇ ਬੜੇ ਸਾਫ਼ ਸੁਥਰੇ ਪਾਉਂਦਾ। ਜੇ ਕਿਸੇ ਧਰਮ ਸਥਾਨ 'ਤੇ ਜਾਣਾ ਤਾਂ ਨਹਾ ਧੋ ਕੇ ਕੱਪੜੇ ਵਧੀਆ ਪਾ, ਸਾਫ਼ ਸੁਥਰੇ ਪਾ ਕੇ ਜਾਣਾ। ਜੇ ਪਾਠ ਕਰਨਾ, ਬਾਣੀ ਪੜ੍ਹਨੀ ਹੈ ਜਾਂ ਕੋਈ ਪੂਜਾ ਕਰਨੀ ਹੈ ਤਾਂ ਵੀ ਇਹੀ। ਔਰ ਫਿਰ ਸਰੀਰ ਨੂੰ ਧੋ ਕੇ, ਸਰੀਰ ਨੂੰ ਨਹਾ ਕੇ ਅਤੇ ਕੱਪੜੇ ਸਾਫ਼ ਸੁਥਰੇ ਪਾ ਕੇ ਆਪੇ ਸੰਜਮ ਹੋਵੇ, ਆਪੇ ਫੈਸਲਾ ਕਰ ਲੈਂਦਾ ਵੀ ਮੈਂ ਸੁੱਚਾ ਹੋ ਗਿਆ। ਸਤਿਗੁਰੂ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਅੰਤਰ ਮੈਲ ਲੱਗੀ ਨਹੀਂ ਜਾਣੈ। ਉਹ ਭਲਿਆ, ਤੂੰ ਨਹਾਉਣ ਨਾਲ ਸਰੀਰ ਦੀ ਕੁਝ ਮੈਲ ਉਤਾਰ ਲਈ ਹੋਏਗੀ, ਪਰ ਮੈਲ ਤਾਂ ਤੇਰੇ ਅੰਦਰ ਲੱਗੀ ਹੈ, ਤੇਰੇ ਕਰਮਾਂ ਦੀ ਮੈਲ ਲੱਗੀ ਹੈ ਅੰਦਰ, ਜਿਹਨੂੰ ਤੂੰ ਤੀਰਥਾਂ 'ਤੇ ਧੋਣ ਲਈ ਜਾ ਰਿਹਾ, ਇਹ ਸੋਚ ਕੇ ਕਿ ਉੱਥੇ ਜਾ ਕੇ ਧੁਲ ਜਾਏਗੀ। ਅੰਤਰ ਮੈਲ ਲੱਗੀ ਨਹੀਂ ਜਾਣੈ, ਤੈਨੂੰ ਸਮਝ ਹੀ ਨਹੀਂ, ਕਦੀ ਤੂੰ ਵਿਚਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਮੈਲ ਤੇ ਅੰਦਰ ਲੱਗੀ ਹੈ। ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ, ਬਾਹਰੋਂ ਮਲ ਮਲ ਕੇ ਧੋ ਰਿਹਾ।
ਮੈਲ ਲੱਗੀ ਅੰਦਰ ਤੇ ਇਸ ਭਰਮ 'ਚ ਜਾ ਰਹੇ ਹਾਂ ਕਿ ਉੱਥੇ ਜਾ ਕੇ ਨਹਾ ਕੇ ਪਵਿੱਤਰ ਹੋ ਜਾਵਾਂਗੇ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖੰਡਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਪਤਾ ਨਹੀਂ ਕਿਹੜੇ ਕਿਹੜੇ ਕਰਮ ਤੂੰ ਕਿਹੜੇ ਕਿਹੜੇ ਜਨਮਾਂ 'ਚ ਕਰਦਾ ਰਿਹਾ ਜਿਹਦੀ ਮੈਲ ਚੜ੍ਹੀ ਪਈ ਹੈ। ਨਤੀਜਾ ਕੀ ਹੈ? ਮਨ ਕਾਲਾ ਹੋਇਆ ਪਿਆ, ਮਨ ਨੂੰ ਮੈਲ ਲੱਗੀ ਹੈ ਨਾ, ਮਲ ਲੱਗ ਗਈ, ਇਸ ਮਨ ਕੋ ਮਲ ਲੱਗ ਗਈ। ਤੇ ਫਿਰ ਜਿੱਥੇ ਮੈਲ ਲੱਗੀ ਉਹੀ ਕਾਲਾ ਹੋਣਾ। ਮਨ ਕਾਲਾ ਹੋਇਆ ਪਿਆ, ਕਾਲਾ ਹੋਆ ਸਿਆਹ। ਔਰ ਸਤਿਗੁਰ ਬਖਸ਼ਿਸ਼ ਕਰਦੇ ਨੇ, ਤੇਰੇ ਮਨ ਦੀ ਤਾਂ ਉਹ ਅਵਸਥਾ ਹੋ ਚੁੱਕੀ ਹੈ ਜਿਵੇਂ ਕੋਹਲੂ ਦੇ ਨਾਲ ਇੱਕ ਲੀਰ ਰੱਖੀ ਹੁੰਦੀ ਹੈ ਕੋਹਲੂ ਨੂੰ ਸਾਫ਼ ਕਰਨ ਲਈ, ਉਹ ਤੇਲ ਦੇ ਨਾਲ ਗੰਦੀ ਹੋਈ ਜਾਂਦੀ ਹੈ ਔਰ ਸਮੇਂ ਨਾਲ ਇਤਨੀ ਗੰਦੀ ਹੋਈ ਜਾਂਦੀ ਹੈ ਕਿਉਂਕਿ ਉਹਨੂੰ ਲਗਾਤਾਰ ਯੂਜ਼ ਕੀਤਾ ਜਾ ਰਿਹਾ ਹੁੰਦਾ ਹੈ, ਲਗਾਤਾਰ ਉੱਤੇ ਗੰਦਗੀ ਚੜ੍ਹ ਰਹੀ ਹੈ, ਮੈਲ ਚੜ੍ਹ ਰਹੀ ਹੈ, ਫਿਰ ਉਹਨੂੰ ਜਿੰਨਾ ਮਰਜ਼ੀ ਧੋ ਲਓ ਸਾਫ਼ ਨਹੀਂ ਹੁੰਦੀ। ਤੂੰ ਕਿਸੇ ਤੀਰਥ 'ਤੇ ਜਾ ਕੇ, ਕਿਸੇ ਸਰੋਵਰ 'ਚ ਜਾ ਕੇ ਇਸ਼ਨਾਨ ਕਰਕੇ ਸਮਝ ਲਿਆ ਪਵਿੱਤਰ ਹੋ ਜਾਏਗਾ। ਖੰਡਲੀ ਧੋਤੀ ਉਜਲੀ ਨਾ ਹੋਵੇ, ਜਿਵੇਂ ਖੰਡਲੀ ਨੂੰ ਜਿੰਨਾ ਮਰਜ਼ੀ ਧੋ ਲਓ ਉਹ ਤਾਂ ਸਾਫ਼ ਹੁੰਦੀ ਹੀ ਨਹੀਂ, ਕਿਉਂਕਿ ਲਗਾਤਾਰ ਮੈਲ ਹੀ ਚੜ੍ਹੀ ਜਾ ਰਹੀ ਹੈ, ਗੰਦਗੀ ਚੜ੍ਹੀ ਜਾ ਰਹੀ ਹੈ, ਤੇ ਤੇਰੇ ਤੇ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ। ਤੂੰ ਸਿਰਫ ਇਹ ਸੋਚ ਲਿਆ ਕਿ ਸਿਰਫ ਮੈਂ ਕਿਸੇ ਤੀਰਥ 'ਤੇ ਜਾ ਕੇ ਇਸ਼ਨਾਨ ਕਰ ਆਇਆ ਤੇ ਉਹਦੇ ਨਾਲ ਸਾਰੇ ਜਨਮਾਂ ਦੀ ਮੈਲ ਉਤਰ ਜਾਏਗੀ। ਇਹ ਕਰਮਾਂ ਦੀ ਮੈਲ ਹੈ, ਜਨਮਾਂ ਜਨਮਾਂ ਦੇ ਕਰਮਾਂ ਦੀ ਮੈਲ ਹੈ। ਅੱਜ ਦਾ ਤੀਸਰਾ ਪ੍ਰਮਾਣ ਫਿਰ ਗੁਰੂ ਅਮਰਦਾਸ ਪਾਤਸ਼ਾਹ ਦਾ ਹੀ ਉਚਾਰਨ ਕੀਤਾ ਹੋਇਆ ਆਨੰਦ ਬਾਣੀ ਦੇ ਵਿੱਚੋਂ। ਇਹਦੇ ਵਿੱਚ ਦੋ ਪੌੜੀਆਂ ਨਾਲ ਨਾਲ ਨੇ। ਇੱਕ ਤੇ ਪਹਿਲਾਂ ਮੈਲੇ ਦੀ ਹੈ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਹੁਣ ਸਤਿਗੁਰ ਕਹਿੰਦੇ ਨੇ ਮੈਲ ਲੱਗੀ ਅੰਦਰ ਤੇਰੇ ਜੀ ਤੇ, ਜੀਉ ਮੈਲੇ, ਮਨ ਕਰਕੇ ਮੈਲਾ ਤੂੰ। ਬਾਹਰੋਂ ਨਹਾ ਧੋ ਕੇ ਸੁੱਚਾ ਹੋ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਬਾਹਰਲੀ ਸੁੱਚ ਦੇ ਵਿੱਚ ਤੂੰ ਸਮਝ ਰਿਹਾ ਵੀ ਉਹਦੇ ਨਾਲ ਜਿਹੜਾ ਮੈਂ ਪਵਿੱਤਰ ਹੋ ਜਾਵਾਂਗਾ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਮਨ ਕਰਕੇ ਤੇ ਮੈਲਾ ਹੈ, ਤੇ ਬਾਹਰੋਂ ਪਵਿੱਤਰ ਹੋ ਕੇ ਬਹਿ ਗਿਆ, ਨਹਾ ਧੋ ਕੇ ਬਹਿ ਗਿਆ, ਸੁੱਚਾ ਹੋ ਕੇ ਬਹਿ ਗਿਆ। ਜੇ ਜੀਉ ਮੈਲੇ ਹੀ ਰਿਹਾ, ਬਾਹਰੋਂ ਜਿੰਨਾ ਮਰਜ਼ੀ ਨਹਾ ਲੈ, ਤਿਨੀ ਜਨਮ ਜੂਐ ਹਾਰਿਆ। ਉਹਨਾਂ ਨੇ ਜਨਮ ਜਿਹੜਾ ਜੂਏ ਦੇ ਵਿੱਚ ਹਾਰ ਦਿੱਤਾ ਹੈ, ਭਾਵ ਅਜਾਈਂ ਗੁਆ ਦਿੱਤਾ ਹੈ, ਵਿਅਰਥ ਗੁਆ ਦਿੱਤਾ ਹੈ। ਅਮੋਲਕ ਜੀਵਨ ਮਿਲਿਆ, ਮਨੁੱਖਾ ਜੀਵਨ, ਇੱਕ ਮੌਕਾ ਮਿਲਿਆ ਜਿਸ ਵੇਲੇ ਉਸ ਅਕਾਲ ਪੁਰਖ ਨਾਲ ਮਿਲਾਪ ਕਰ ਸਕਨੇ ਹਾਂ, ਸ਼ੁਭ ਗੁਣਾਂ ਵਾਲਾ ਜੀਵਨ ਅਪਣਾ ਕੇ। ਉਹ ਮੌਕਾ ਐਵੇਂ ਹੀ ਗੁਆਤਾ, ਅਜਾਈਂ ਗੁਆਤਾ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ। ਉੱਥੇ ਕਿਸੇ ਸਰੋਵਰ 'ਚ ਨਹਾਉਣ ਨਾਲ, ਕਿਸੇ ਤੀਰਥ 'ਤੇ ਇਸ਼ਨਾਨ ਕਰਨ ਨਾਲ ਮਨ ਦੀ ਮੈਲ ਨਹੀਂ ਉਤਰ ਗਈ। ਮਨ ਤਾਂ ਮੈਲਾ ਹੀ ਰਿਹਾ, ਜੀਉ ਤਾਂ ਮੈਲੇ। ਔਰ ਜੂਆ ਹਾਰਨ ਦੇ ਬਹੁਤ ਪ੍ਰਮਾਣ ਆਉਂਦੇ ਨੇ ਗੁਰਬਾਣੀ 'ਚ, ਬਾਰ-ਬਾਰ ਗੱਲ ਆਉਂਦੀ ਹੈ ਜੀਵਨ ਨੂੰ ਜੂਏ 'ਚ ਹਾਰਨ ਦੀ। ਜੂਏ 'ਚ ਹਾਰਨਾ ਕੀ ਹੁੰਦਾ ਹੈ? ਵੀ ਅਣਭੋਲ ਬੇਸਮਝੀ ਦੇ ਵਿੱਚ ਆਪਣੀ ਦੌਲਤ ਸਾਰੀ ਲੁਟਾ ਦੇਣੀ। ਪਿਓ ਦਾਦੇ ਦੀ ਕੀਤੀ ਕਮਾਈ ਬਾਪ ਨੇ ਦਿੱਤੀ ਪੁੱਤਰ ਨੂੰ ਕਿ ਲੈ ਬੇਟਾ, ਮੇਰੀ ਸਾਰੀ ਜੀਵਨ ਦੀ ਕਮਾਈ ਹੈ, ਜਾ ਕੇ ਕੋਈ ਚੰਗਾ ਵਪਾਰ ਕਰ, ਇਹਦੇ ਨਾਲ ਆਪਣਾ ਜੀਵਨ ਸਵਾਰ ਲੈ, ਕੋਈ ਕਾਰੋਬਾਰ ਸਥਾਪਿਤ ਕਰ ਲਏਗਾ, ਤੇਰਾ ਸਾਰਾ ਜੀਵਨ ਸੁਖਾਲਾ ਹੋ ਜਾਏਗਾ। ਤੇ ਗਿਆ ਜਾ ਕੇ ਲਾਲਚ ਦੇ ਵਿੱਚ ਬਈ ਮੈਂ ਛੇਤੀ ਦੌਲਤ ਇਕੱਠੀ ਕਰ ਲਵਾਂ, ਜੂਆ ਖੇਡਣ ਬਹਿ ਗਿਆ, ਸਾਰੀ ਕਮਾਈ ਹਾਰ ਕੇ ਆ ਗਿਆ। ਪਲਾਂ ਦੇ ਵਿੱਚ ਪਿਓ ਦਾਦੇ ਦੀ ਕੀਤੀ ਕਮਾਈ ਵੀ ਜਿਹੜੀ ਹੈ ਪਲਾਂ ਦੇ ਵਿੱਚ ਰੋੜ੍ਹ ਦਿੱਤੀ। ਸਾਨੂੰ ਵੀ ਤੇ ਮਨੁੱਖਾ ਜੀਵਨ ਮਿਲਿਆ ਕਿਸੇ ਚ ਕਰਮਾਂ ਕਰਕੇ, ਔਰ ਅਣਭੋਲ ਹੀ ਗਵਾ ਕੇ ਚਲੇ ਜਾ ਰਹੇ ਹਾਂ। ਮਨ ਤੋਂ ਮੈਲ ਨਹੀਂ ਉਤਾਰਨ ਦੀ ਕੋਸ਼ਿਸ਼ ਹੋ ਰਹੀ, ਬਾਹਰੋਂ ਹੀ ਮਲ ਮਲ ਧੋ ਰਹੇ ਹਾਂ। ਆਪਾਂ ਇਸ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ, ਕੱਲ੍ਹ ਵੀ ਇਹਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।